ਅੱਜ ਦਾ ਦਿਨ ਤੇ ਬਹੁਤ ਖੁਸ਼ੀ ਵਾਲਾ ਦਿਨ ਹੈ ਕਿ ਅਭਿਸ਼ੇਕ ਨੇ ਅੱਜ ਵਰਲਡ 'ਚ ਨੰਬਰ 1 ਤੇ ਰੈਂਕਿੰਗ 'ਚ ਆਇਆ ਹੈ ਔਰ ਇਹ ਅੰਮ੍ਰਿਤਸਰ ਔਰ ਅੰਮ੍ਰਿਤਸਰ ਦੇ ਵਾਸੀਆਂ ਵੱਲੋਂ ਜਿਹੜਾ ਆਸ਼ੀਰਵਾਦ ਮਿਲਿਆ ਔਰ ਉਹ ਆਸ਼ੀਰਵਾਦ ਦੇ ਨਾਲ ਹੀ ਅੱਜ ਅਭਿਸ਼ੇਕ ਉਹ ਨੰਬਰ 1 ਤੇ ਆਇਆ ਹੈ। ਔਰ ਅਭਿਸ਼ੇਕ ਨੇ ਬੜਾ ਹਾਰਡ ਵਰਕ ਕੀਤਾ, ਬੜੀ ਮਿਹਨਤ ਕੀਤੀ ਹੈ ਔਰ ਮੈਂ ਦੇਖਦਾ ਹਾਂ ਕਿ ਨੰਬਰ 1 ਤੇ ਆਉਣਾ ਕੋਈ ਆਸਾਨ ਗੱਲ ਨਹੀਂ ਹੈ ਵਰਲਡ 'ਚ। ਇਹ ਬੜੇ ਬੜੇ ਵੱਡੇ ਪਲੇਅਰ ਸੀ ਜਿਹੜੇ ਰੈਂਕਿੰਗ 'ਚ ਹੈਗੇ ਸੀ, ਅੱਜ ਉਹਨਾਂ ਰੈਂਕਿੰਗ ਤੋਂ ਉੱਤੇ ਆਉਣਾ, ਇਹ ਬਹੁਤ ਹੀ, ਮੈਂ ਕਹਿੰਦਾ ਅੱਜ ਖੁਸ਼ੀ ਦਾ ਦਿਨ ਹੈ ਔਰ ਮੈਂ ਦੱਸ ਨਹੀਂ ਸਕਦਾ ਵੀ ਅੱਜ ਕਿੰਨਾ ਕੁ ਵਧੀਆ ਦਿਨ ਹੈ। ਔਰ ਇਹ ਜਦੋਂ ਇਹ ਛੋਟੇ ਜਿਹੇ ਸੀ ਨਾ ਦੋਨੋਂ, ਔਰ ਅਭਿਸ਼ੇਕ ਔਰ ਸ਼ੁਭਮਨ ਗਿੱਲ, ਇਹ ਦੋਨੋਂ ਹੀ ਪੰਜਾਬ ਵੱਲੋਂ ਖੇਡਦੇ ਸੀ। ਔਰ ਪੰਜਾਬ ਦੇ ਜਿੰਨੇ ਕੋਚਿਸ, ਜਿੰਨੇ ਸਿਲੈਕਟਰ, ਮੈਂ ਉਹਨਾਂ ਦੇ ਸ਼ਬਦ ਅੱਜ ਵੀ ਮੈਨੂੰ ਯਾਦ ਆਉਂਦੇ ਕਿ ਉਹ ਇਹੋ ਗੱਲ ਕਹਿੰਦੇ ਸੀ ਕਿ ਦੋਨੋਂ ਮੁੰਡੇ ਹਿੰਦੁਸਤਾਨ ਖੇਲਣਗੇ ਔਰ ਹਿੰਦੁਸਤਾਨ ਦਾ ਨਾਂ ਉੱਚਾ ਕਰਨਗੇ ਔਰ ਇੱਕ ਸਮਾਂ ਆਏਗਾ, ਦੋਨੋਂ ਕਹਿੰਦੇ ਇੰਡੀਆ ਦੀ ਕਪਤਾਨੀਆਂ ਕਰਨਗੇ। ਔਰ ਮੈਂ ਅੱਜ ਉਹ ਦਿਨ ਦੇਖ ਕੇ ਜਿਹੜੇ ਉਹਨਾਂ ਦੇ ਸ਼ਬਦ ਬੋਲੇ, ਅੱਜ ਬੜਾ ਅੱਛਾ ਲੱਗ ਰਿਹਾ ਕਿ ਸ਼ੁਭਮਨ ਗਿੱਲ ਇੰਡੀਆ ਦਾ ਕਪਤਾਨ ਹੈ ਟੈਸਟ ਟੀਮ ਦਾ ਔਰ ਉਹ ਵਰਲਡ ਦੀ ਰੈਂਕਿੰਗ 'ਚ ਟੈਸਟ ਦੇ ਨੰਬਰ 1 ਪਲੇਅਰ ਹੈ ਔਰ ਅਭਿਸ਼ੇਕ T20 ਦਾ ਨੰਬਰ 1 ਹੈ। ਤੇ ਦੋਨੋਂ ਦੋਸਤ ਨੇ, ਦੋਨੋਂ ਬਚਪਨ ਦੇ ਦੋਸਤ ਹੈ ਔਰ ਦੋਨਾਂ ਦਾ ਮਿਸ਼ਨ ਇਹੋ ਹੀ ਹੈ ਕਿ ਦੇਸ਼ ਦੀ ਸੇਵਾ ਕਰਨਾ। ਤੇ ਅੱਜ ਉਹ ਅੱਜ ਦਿਨ ਪੂਰਾ ਹੋਇਆ, ਪਰ ਲੇਕਿਨ ਇਹਨੂੰ ਕੰਟੀਨਿਊ ਰੱਖਣ ਵਾਸਤੇ ਇਹਨਾਂ ਨੂੰ ਹਾਰਡ ਵਰਕ ਕਰਨਾ ਪਏਗਾ, ਹਰ ਸਾਲ ਅੱਛੀ ਪਰਫਾਰਮੈਂਸ ਦੇਣੀ ਪਏਗੀ ਔਰ ਉਹ ਦਿੰਦੇ ਰਹਿਣਗੇ ਤੇ ਨੰਬਰ 1 ਤੇ ਰਹਿਣਗੇ। ਤੇ ਇਹੋ ਹੀ ਮੇਰੀ ਦੋਨਾਂ ਨੂੰ ਇਹ ਹੈ ਕਿ ਤੁਸੀਂ ਹਾਰਡ ਵਰਕ ਕਰਦੇ ਰਹੋ ਔਰ ਆਪਣੀ ਮਿਹਨਤ ਕਰਦੇ ਰਹੋ ਔਰ ਇੰਨੀ ਕੁ ਅੱਛੀ ਪਰਫਾਰਮੈਂਸ ਕਰੋ, ਦੇਸ਼ ਨੂੰ ਜਿਤਾਉਂਦੇ ਰਹੋ।
ਯੁਵਰਾਜ ਸਿੰਘ ਹੋਰਾਂ ਦੇ ਨਾਲ ਕਾਫੀ ਪਿਆਰ ਹੈ, ਸਿੱਖਿਆ ਵੀ ਉਹਨਾਂ ਕੋਲ ਬਹੁਤ ਕੁਝ ਹੈ, ਉਹ ਕੀ ਕਹਿੰਦੇ ਨੇ?
ਯੁਵਰਾਜ ਸਿੰਘ ਜੀ ਤਾਂ ਅੱਜ ਬਹੁਤ ਖੁਸ਼ ਨੇ ਔਰ ਉਹਨਾਂ ਦਾ ਚੇਲਾ ਜਿਹੜਾ ਸਟੂਡੈਂਟ, ਅੱਜ ਦੋਨੋਂ ਹੀ ਵਰਲਡ ਦੀ ਰੈਂਕਿੰਗ 'ਚ ਨੰਬਰ 1 ਤੇ ਹੈਗੇ ਨੇ। ਮੈਂ ਯੁਵਰਾਜ ਜੀ ਦਾ ਹੱਥ ਜੋੜ ਕੇ thanks ਕਰਦਾ ਕਿ ਉਹਨਾਂ ਨੇ ਇਹ ਬੱਚਿਆਂ ਨੂੰ ਤਿਆਰ ਕੀਤਾ, ਆਪਣੇ ਦਿਲ ਦੇ ਨਾਲ ਲਾ ਕੇ ਇੰਨੀ ਮਿਹਨਤ ਕਰਾਈ, ਆਪਣੇ ਬੱਚਿਆਂ ਤੋਂ ਜ਼ਿਆਦਾ ਪਿਆਰ ਕਰਦੇ ਨੇ ਅਭਿਸ਼ੇਕ ਦੇ ਨਾਲ। ਮੈਂ ਤੇ ਉਹਨਾਂ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਜਾਂਦਾ ਸੀ ਕਿ ਉਹ ਇੰਨਾ ਪਿਆਰ ਕਰਦੇ ਨੇ ਔਰ ਇਹਨਾਂ ਦੇ ਬਾਰੇ ਇੰਨੇ ਅੱਛੇ ਸ਼ਬਦ ਬੋਲਦੇ ਨੇ। ਤੇ ਮੈਂ ਉਹਨਾਂ ਨੂੰ ਕਹਿੰਦਾ ਸੀ, ਸਰ ਤੁਸੀਂ, ਯੂਵੀ ਜੀ, ਤੁਸੀਂ ਤੇ ਆਪ ਵਰਲਡ ਕਲਾਸ ਪਲੇਅਰ ਹੋ, ਤੁਸੀਂ ਤੇ ਦੁਨੀਆ 'ਚ ਉਹ ਇਨਿੰਗਾਂ ਦਿਖਾਈਆਂ ਜਿਹੜੀਆਂ ਲੋਕ ਅੱਜ ਵੀ ਯਾਦ ਕਰਦੇ ਨੇ।
ਔਰ ਉਹਨਾਂ ਨੇ ਕਿਹਾ ਜੀ, ਆਉਣ ਵਾਲਾ ਸਮਾਂ ਅਭਿਸ਼ੇਕ ਨੂੰ ਦਿਖੇਗਾ, ਅਭਿਸ਼ੇਕ ਉਹ ਇਨਿੰਗਾਂ ਦਿਖਾਏਗਾ ਜਿਹੜੀਆਂ ਲੋਕ ਯਾਦ ਕਰਨਗੇ। ਔਰ ਬੜੀ ਖੁਸ਼ੀ ਦੀ ਗੱਲ ਹੈ ਵੀ ਉਹਨਾਂ ਨੇ ਏਡੇ ਵੱਡੇ ਸ਼ਬਦ ਬੋਲੇ। ਮੈਂ ਤੇ ਨਮਸਕਾਰ ਕਰਦਾ ਉਹਨਾਂ ਨੂੰ ਕਿ ਉਹ ਬਹੁਤ ਹੀ ਪਿਆਰ ਔਰ ਹਾਰਡ ਵਰਕ ਕਰਾਉਂਦੇ ਨੇ ਔਰ ਉਹ ਅੱਜ ਵੀ ਮਿਹਨਤ ਇੰਨੀ ਕਰਾਉਂਦੇ ਨੇ ਇਹਨਾਂ ਨੂੰ। ਮੈਂ ਅਭਿਸ਼ੇਕ ਨੂੰ ਤੇ ਉਹ ਇੱਕ ਦਿਨ ਨਹੀਂ ਫ੍ਰੀ ਰਹਿਣ ਦਿੰਦੇ। ਮਤਲਬ ਉਹਨਾਂ ਦੇ ਨਾਲ ਉਹਨਾਂ ਨੇ ਆਪਣੀ ਟੀਮ ਲਗਾਈ ਹੋਈ ਹੈ ਆਪਣੀ ਪੂਰੀ, ਔਰ ਜਿਹੜੀ ਇਹਨਾਂ ਅਭਿਸ਼ੇਕ ਨੂੰ ਕੋਈ ਬੋਲਿੰਗ ਕਰਾ ਰਿਹਾ, ਕੋਈ ਬੈਟਿੰਗ ਕਰਾ ਰਿਹਾ, ਕੋਈ ਜਿਮ ਕਰਾ ਰਿਹਾ, ਕੋਈ ਰਨਿੰਗ ਕਰਾ ਰਿਹਾ, ਕੋਈ ਸਵਿਮਿੰਗ ਕਰਾ ਰਿਹਾ, ਕੋਈ ਮੈਡੀਟੇਸ਼ਨ ਕਰਾ ਰਿਹਾ। ਇੱਦਾਂ ਸਾਰਾ ਕਰਦੇ ਕਰਦੇ ਸਾਰਾ ਦਿਨ ਬੀਤ ਜਾਂਦਾ ਔਰ ਇਹ ਹਾਰਡ ਵਰਕ ਖਤਮ ਨਹੀਂ ਹੁੰਦਾ।
ਰਾਜਕੁਮਾਰ ਜੀ, 2 ਸਾਲ ਦਾ ਇਹ ਕੈਰੀਅਰ ਹੋਇਆ ਇੰਟਰਨੈਸ਼ਨਲ ਦਾ ਤੇ ਪਹਿਲਾ ਰੈਂਕ ਹਾਸਿਲ ਕਰ ਲਿਆ, ਤੇ ਟੌਪ 10 ਦੀ ਗੱਲ ਕਰੀਏ, ਮਹਾਨ ਦਿੱਗਜ ਪਲੇਅਰ ਨੇ ਜਿਹਨੂੰ 10 10, 15 15 ਸਾਲ ਹੋ ਗਏ ਆ, ਉਹਨਾਂ ਨੂੰ ਮਾਤ ਦੇ ਕੇ ਪਹਿਲਾ ਰੈਂਕ ਹਾਸਿਲ ਕੀਤਾ, ਉਹ ਸਰ ਕਿੰਨੀ ਵੱਡੀ ਉਪਲਬਧੀ ਸਮਝਦੇ ਹੋ?
ਮੈਂ ਤੇ ਉਹ ਬਹੁਤ ਵੱਡੀ ਸਮਝਦਾ ਕਿ ਉਹ ਵਰਲਡ ਦੇ ਜਿਹੜੇ ਪਲੇਅਰਾਂ ਨੂੰ ਅਗਰ ਉਹ ਉਹਨਾਂ ਨੂੰ ਉਹਨਾਂ ਦੇ ਉੱਤੇ ਆਉਣਾ ਇੱਕ ਬਹੁਤ ਹੀ ਵੱਡੀ ਗੱਲ ਹੈ। ਇਹ ਆਪਾਂ ਮੇਰੀ ਸੋਚ ਤੋਂ ਵੀ ਬਾਹਰ ਹੋ ਗਈ ਹੈ ਕਿ ਉਹ ਪਲੇਅਰ ਜਿਹੜੇ ਆਪਣੀ ਆਪਣੀ ਕੰਟਰੀ ਦੇ ਬਹੁਤ ਜਿਹੜੇ 15-15 ਸਾਲ ਕੰਟਰੀ ਵੱਲੋਂ ਖੇਡਦੇ ਪਏ, ਉਹਨਾਂ ਨੂੰ ਬੀਟ ਕਰਨਾ ਇੱਕ ਬੜੀ, ਇਹ ਪਰਮਾਤਮਾ ਦਾ ਹੀ ਆਸ਼ੀਰਵਾਦ ਆ, ਇਹ ਉਹਨਾਂ ਦਾ ਹੀ ਯੋਗਦਾਨ ਆ। ਤੇ ਅੱਜ ਅਗਰ ਇਹ ਅਸੀਂ ਅਭਿਸ਼ੇਕ ਇਹ ਪੋਜੀਸ਼ਨ ਤੇ ਆਇਆ, ਮੈਂ ਗੁਰੂ ਰਾਮਦਾਸ ਦੀ ਨਗਰੀ ਦੇ ਵਾਸੀਆਂ ਨੂੰ ਔਰ ਗੁਰੂ ਰਾਮਦਾਸ ਜੀ ਨਮਸਕਾਰ ਕਰਦਾ ਕਿ ਉਹਨਾਂ ਨੇ ਅਭਿਸ਼ੇਕ ਨੂੰ ਆਸ਼ੀਰਵਾਦ ਦਿੱਤਾ। ਜਦੋਂ ਵੀ ਅਭਿਸ਼ੇਕ ਆਉਂਦਾ ਹੈ ਔਰ ਦਰਬਾਰ ਸਾਹਿਬ ਔਰ ਸ਼ਹੀਦਾਂ ਵਾਲੇ ਉੱਥੋਂ ਨਮਸਕਾਰ ਕਰਕੇ ਆਪਣਾ ਆਸ਼ੀਰਵਾਦ ਲੈ ਕੇ ਅੱਗੇ ਜਾਂਦਾ ਔਰ ਉਹ ਆਸ਼ੀਰਵਾਦ ਦੇ ਨਾਲ ਹੀ ਅੱਜ ਇਹ ਪੋਜੀਸ਼ਨ ਨਜ਼ਰ ਆਈ ਹੈ।
ਜਸ਼ਨ ਮਨਾਇਆ ਜਾਏਗਾ।
ਔਰ ਮੈਂ ਮਹਾਰਾਜ ਅੱਗੇ ਅਰਦਾਸ ਇਹੋ ਕਰਦਾ ਰਹਾਂਗਾ ਕਿ ਤੁਸੀਂ ਇਹਨਾਂ ਨੂੰ ਅਭਿਸ਼ੇਕ ਨੂੰ ਆਸ਼ੀਰਵਾਦ ਦਿੰਦੇ ਰਹੋ ਔਰ ਇਸ ਤਰ੍ਹਾਂ ਹੀ ਅੱਗੇ ਵੱਧਦਾ ਰਹੇ। ਔਰ ਲਾਸਟ ਤੇ ਅੰਮ੍ਰਿਤਸਰ ਵਾਸੀਆਂ ਨੂੰ, ਪੰਜਾਬ ਦੇ ਨੌਜਵਾਨ ਬੱਚਿਆਂ ਨੂੰ ਇੱਕ ਗੱਲ ਕਹਿਣਾ ਚਾਹਾਂਗਾ ਕਿ ਬੱਚਿਆਂ ਨੂੰ ਸਾਰਿਆਂ ਨੂੰ ਆਪਣੇ ਨਸ਼ਿਆਂ ਤੋਂ ਦੂਰ ਰਹਿਣ, ਬੁਰੀਆਂ ਆਦਤਾਂ ਤੋਂ ਦੂਰ ਰਹਿਣ ਔਰ ਆਪਣੇ ਜੀਵਨ ਨੂੰ ਅੱਛਾ ਬਣਾਉਣ ਵਾਸਤੇ ਸਪੋਰਟਸ ਵੱਲ ਆਓ। ਕੋਈ ਵੀ ਗੇਮ ਖੇਲੋ, ਕੋਈ ਵੀ ਗੇਮ ਖੇਲੋ, ਲੇਕਿਨ ਸਪੋਰਟਸ ਨਾਲ ਪਿਆਰ ਕਰੋ। ਸਪੋਰਟਸ ਨਾਲ ਖੇਲੋਗੇ, ਤੰਦਰੁਸਤ ਰਹੋਗੇ ਔਰ ਇਹ ਨਸ਼ਿਆਂ ਤੋਂ ਦੂਰ ਰਹਿਣਾ। ਆਪਾਂ ਪੰਜਾਬ ਦੇ ਵਿੱਚ ਨੌਜਵਾਨ ਸਾਡੇ ਨਸ਼ਿਆਂ ਦੇ ਵਿੱਚ ਡੁੱਬ ਗਏ ਨੇ, ਜਿਹੜੇ ਕਿ ਸਪੋਰਟਸ ਨੂੰ ਭੁੱਲ ਕੇ ਤੇ ਗੰਦੀਆਂ ਆਦਤਾਂ ਵੱਲ ਚੱਲ ਗਏ ਨੇ। ਔਰ ਪੰਜਾਬ ਸਰਕਾਰ ਵੀ ਅੱਜ ਕੋਸ਼ਿਸ਼ ਪੂਰੀ ਕਰ ਰਹੀ ਹੈ। ਔਰ ਅੰਮ੍ਰਿਤਸਰ ਦੇ ਮੈਂ ਡੀਸੀ ਮੈਡਮ ਜੀ ਨੂੰ ਵੀ ਮਿਲਿਆ ਸੀ, ਉਹਨਾਂ ਨੇ ਵੀ ਇਹੋ ਸ਼ਬਦ ਬੋਲੇ ਸੀ ਕਿ ਆਪਾਂ ਸਾਰੇ ਰਲ ਕੇ ਅੰਮ੍ਰਿਤਸਰ ਦੇ ਜਿਹੜੇ ਨੌਜਵਾਨ ਬੱਚੇ ਆ, ਉਹਨਾਂ ਨੂੰ ਸਪੋਰਟਸ ਵੱਲ ਲਾਈਏ ਔਰ ਉਹਨਾਂ ਨੂੰ ਸਪੋਰਟਸ ਵੱਲ ਧਿਆਨ ਦੇ ਕੇ ਇਹ ਨਸ਼ਿਆਂ ਤੋਂ ਦੂਰ ਕਰਾਈਏ ਔਰ ਉਹਨਾਂ ਦਾ ਜੀਵਨ ਵਧੀਆ ਬਣਾਈਏ।
मेरा नाम कोमल शर्मा है। मैं अभिषेक की छोटी सिस्टर हूँ, इससे उससे बड़ी हूँ।
और जो अभिषेक को यहाँ फर्स्ट रैंक पे पहुंचा है T20, ये हमारे लिए इतनी इतनी बड़ी चीज़ है कि हम आपको बता नहीं सकते। अभी मेरी उससे बात ही हो रही थी जब हम आ रहे थे, तो हम उसको कंग्रेचुलेशन ही कर रहे थे एंड he was वो भी बहुत अच्छा, उसको भी फील हो रहा है कि he is the number 1 now. Travis Head को भी हमने पीछे छोड़ दिया and we are very happy to be actually saying that, and yes.
ਮੈਂ ਅਕਸਰ ਅਸੀਂ ਤੁਹਾਨੂੰ ਵੇਖ, ਜਦ ਵੀ ਇੰਡੀਆ ਵਿੱਚ ਮੈਚ ਹੁੰਦਾ, ਅਭਿਸ਼ੇਕ ਸ਼ਰਮਾ ਖੇਡਦਾ, ਤੁਸੀਂ ਹਰ ਮੈਚ ਵੇਖਣ ਜਾਂਦੇ, ਤੁਸੀਂ ਬਹੁਤ ਚੀਅਰ ਅਪ ਕਰਦੇ ਸੀਗੇ।
ਮੇਰਾ ਇੰਟਰਸਟ ਕ੍ਰਿਕਟ 'ਚ ਜਦੋਂ ਦਾ ਉਹ ਪੈਦਾ ਹੋਇਆ ਉਦੋਂ ਤੋਂ ਹੀ ਹੈ। ਪਾਪਾ ਹਮੇਸ਼ਾ, ਸਾਡੇ ਘਰ ਕ੍ਰਿਕਟ ਹੀ ਚੱਲਦੀ ਰਹਿੰਦੀ ਹੈ ਤੇ इतना इंटरेस्ट है, तो अब अभिषेक भी इतनी लेवल पे पहुंच गया है, अब तो मुझे सब कुछ ABC of cricket, I know everything about it. और जब भी उसका मैच होता है, मेरा दिल करता है जाएं हम, चीयर करें। सिस्टर जा नहीं पाती है क्योंकि बच्चे हैं, so me, mom, dad, we three of us go and cheer him, and yes, तो अच्छा करता है तो हमें बहुत अच्छा लगता है।
मैम, ये सोचते जैसे कि सिर्फ 2 साल के कैरियर में इतना बड़ा नाम हासिल कर लिया, बड़े बड़े दिग्गज प्लेयर जो 10-10, 15 साल से खेल रहे थे, टॉप 10 में है, उनको पिछाड़ कर।
एक्चुअली इसके पीछे उसकी मेहनत है, वो जो मेहनत करता है, वो जो सारा उसका हार्ड वर्क है, <laughs> तो ये उसकी मेहनत ही का ही फल है जो यहाँ तक पहुंचा है। अभी तो बस शुरुआत है, आगे वन डे, टेस्ट सब पड़ा है, तो आप देखना। <laughs> हाँ जी।
तो मैम, आगे कैसे, कौन से कौन से टूर्नामेंट है अभिषेक शर्मा का?
ये आपको ज़्यादा पापा बताएंगे। <laughs> हाँ जी, बाकी हाँ जी, एशिया कप आ रहा है, ये मुझे पता है, तो ठीक है, उसमें देखते हैं उसको।
मैम, जैसे उसके जो फ्रेंड है शुभमन गिल, उनका भी वनडे में रैंक 1 है, दोनों पंजाब के लड़के हैं।
हाँ जी। ਦੋਨੋਂ ਸਾਡੇ ਪੰਜਾਬੀ ਮੁੰਡੇ ਪਹਿਲੇ ਰੈਂਕ ਤੇ ਹੈ। ਸਾਨੂੰ ਬਹੁਤ ਬਹੁਤ ਹੀ ਜ਼ਿਆਦਾ ਖੁਸ਼ੀ ਹੈ। ਸ਼ੁਭਮਨ is also ਮਾਈ, ਉਹ ਮੇਰਾ ਬ੍ਰਦਰ ਵਰਗਾ ਹੀ ਹੈ ਉਹ ਵੀ, ਤੇ ਦੋਨੋਂ ਅੱਜ ਇਕੱਠੇ ਦੋਸਤ ਬਚਪਨ ਤੋਂ ਖੇਲਦੇ, ਅੱਜ ਇਕੱਠੇ ਅੱਗੇ ਤੱਕ ਪਹੁੰਚੇ ਹੈ ਤੇ ਬਹੁਤ ਗਰਵ ਵਾਲੀ ਗੱਲ ਹੈ ਸਾਡੇ ਵਾਸਤੇ ਵੀ ਤੇ ਸ਼ੁਭਮਨ ਦੇ ਪੇਰੈਂਟਸ ਵਾਸਤੇ ਵੀ, ਤੇ ਉਹਨਾਂ ਨੂੰ ਵੀ ਕੰਗ੍ਰੈਚੁਲੇਸ਼ਨਸ, ਤੇ ਅਸੀਂ ਤੇ ਖੁਸ਼ ਹੈ ਹੀ ਹਾਂ ਬਹੁਤ ਜ਼ਿਆਦਾ।
ਠੀਕ ਹੈ।
ਹਾਂਜੀ, ਬੜੀ ਖੁਸ਼ੀ ਵਾਲੀ ਗੱਲ ਹੈ ਜੀ ਕਿ ਅਭਿਸ਼ੇਕ ਨੇ ਨੰਬਰ 1 ਤੇ ਆਇਆ ਔਰ ਸਾਡਾ ਸਿਰ ਉੱਚਾ ਕੀਤਾ। ਪਰਮਾਤਮਾ ਦੀ ਮਿਹਰ ਹੈ ਉਹਦੇ ਤੇ, ਤੇ ਅੱਗੇ ਵੀ ਇਸ ਤਰ੍ਹਾਂ ਦਾ ਹੀ ਆਪਣੇ ਦੇਸ਼ ਦਾ ਨਾਮ ਤੇ ਘਰਦਿਆਂ ਦਾ ਨਾਮ ਰੋਸ਼ਨ ਕਰੇਗਾ।
ਗੱਲ ਹੋਈ ਸੀ ਜਦੋਂ ਇਹ ਰੈਂਕ ਅਨਾਉਂਸ ਹੋਇਆ ਉਸ ਤੋਂ ਬਾਅਦ?
ਹਾਂ, ਹਾਂਜੀ, ਮੇਰੀ ਕੱਲ ਗੱਲ ਹੋਈ ਸੀਗੀ ਉਹਦੇ ਨਾਲ ਔਰ ਮੈਂ ਵਧਾਈ ਵੀ ਦਿੱਤੀ ਆ, ਪਰ ਉਹ ਕਹਿ ਦਿੰਦਾ, ਚਲੋ ਅੱਛਾ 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 ਮੰਮਾ, ਓਕੇ ਓਕੇ, ਕਿ ਮੈਂ ਤੇ ਹਾਲੇ ਬਹੁਤ ਮਿਹਨਤ ਕਰਨੀ ਆ ਤੁਸੀਂ, ਮੈਂ ਹਾਲੇ ਬਹੁਤ ਅੱਗੇ ਜਾਵਾਂਗਾ। ਤਾਂ ਚਲੋ, ਇੱਕ ਬੱਚਾ ਮਿਹਨਤ ਵੀ ਕਰਦਾ ਹੈ, ਦੂਸਰਾ ਪਰਮਾਤਮਾ ਦਾ ਹੱਥ ਉਹਦੇ ਤੇ ਹੋਣਾ ਚਾਹੀਦਾ ਆ। ਉਹ ਸਾਡੇ ਅੰਮ੍ਰਿਤਸਰ ਦੇ ਵਿੱਚ ਉਹਦਾ ਬਾਬਾ ਜੀ ਦੀ ਮਿਹਰ ਆ।
ਮੇਰਾ ਨਾਮ ਸਾਨੀਆ ਸ਼ਰਮਾ ਹੈ, तो
ਮੈਮ, ਅੱਜ ਛੋਟੇ ਜਿਹੇ ਕੈਰੀਅਰ ਤੇ ਤੁਹਾਡੇ ਭਰਾ ਦੇ ਵੱਲੋਂ ਪੂਰੇ ਵਿਸ਼ਵ ਤੇ ਪਹਿਲਾ ਰੈਂਕ ਹਾਸਲ ਕੀਤਾ, 2 ਸਾਲ ਹੀ ਇਹ ਖੇਡਦੇ, ਕਿੰਨੀ ਕੁ ਖੁਸ਼ੀ ਹੋ ਰਹੀ?
बहुत प्राउड मोमेंट है, बहुत खुशी है और बहुत ज़्यादा ही खुशी है।
ਸੋ ਤੁਸੀਂ ਬਾਲ ਵੀ ਉਹਨੂੰ ਖਿਲਾਉਂਦੇ ਰਹੇ ਹੋ ਛੋਟੇ ਹੁੰਦੇ?
ਛੋਟੇ ਬਚਪਨ ਤੇ ਮੈਮ ਤੁਸੀਂ ਉਹਨਾਂ ਨੂੰ ਬੋਲ ਖਿਲਾਉਂਦੇ ਸੀਗੇ, ਉਹ ਕਿਸ ਤਰ੍ਹਾਂ ਐਕਸਪੀਰੀਅੰਸ, ਤੁਹਾਨੂੰ ਪਤਾ ਸੀਗਾ ਕਿ ਤੁਹਾਡਾ ਭਰਾ ਇੰਨਾ ਉੱਤੇ ਤੱਕ ਪਹੁੰਚ ਜਾਏਗਾ?
नहीं, पापा ने बड़ी मेहनत कराई है और बड़ी ब्लेसिंग्स है, सारी फैमिली ने उसको गुड विशेज़ है उसके साथ। तो ये बहुत बड़ी बात है कि वो पूरे वर्ल्ड में रैंकिंग में नंबर 1 पे आया है। हमारे लिए मतलब कम्प्लीटली हम Thank करते हैं गॉड को कि उसको ये मौका मिला है और वो नंबर 1 रैंकिंग पे आया है।
मैम, आपकी अभिषेक शर्मा से बात हुई थी जब वो क्या बात हुई थी?
हाँ जी, हाँ जी सर, होती है। नहीं सर, उसको हमने कांग्रेट्स किया, वो बड़ा खुश है और हाँ।
ਠੀਕ ਠੀਕ ਹੈ।
ਮੈਂ ਮਨਜਿੰਦਰ ਸਿੰਘ ਪਾਲੀ ਜੀ, ਕਾਰਜਕਾਰੀ ਸਦੱਸ, ਪੰਜਾਬ ਬੀਜੇਪੀ ਐਸਸੀ ਮੋਰਚਾ ਔਰ ਵਾਰਡ ਨੰਬਰ 22 ਤੋਂ ਇੰਚਾਰਜ ਤੋਂ।
ਤੁਸੀਂ ਅਭਿਸ਼ੇਕ ਸ਼ਰਮਾ ਜਿੱਥੇ ਕ੍ਰਿਕਟ ਖੇਡਦਾ, ਜਦੋਂ ਵੀ ਅੰਮ੍ਰਿਤਸਰ ਆਉਂਦਾ, ਤੁਸੀਂ ਪੁੱਜੇ ਹੋ, ਪਹਿਲਾ ਰੈਂਕ ਉਸਨੇ ਹਾਸਲ ਕੀਤਾ, ਵਧਾਈ ਦੇਣ ਲਈ ਪੁੱਛੋ, ਕਿੱਦਾਂ ਮਹਿਸੂਸ ਹੋ ਰਿਹਾ?
ਤੇ ਮੈਂ ਤੇ ਸਭ ਤੋਂ ਪਹਿਲਾਂ ਜੀ ਰਾਜਕੁਮਾਰ ਸ਼ਰਮਾ ਜੀ, ਸਾਡੇ ਵੱਡੇ ਭਰਾ ਰਾਜਾ ਭਾਜੀ ਔਰ ਇਹਨਾਂ ਦੇ ਸਾਰੇ ਪਰਿਵਾਰ ਨੂੰ, ਸ਼ਰਮਾ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਔਰ ਇਹ ਵਧਾਈ ਸਾਰੇ ਪੰਜਾਬ ਵਾਸੀਆਂ ਨੂੰ ਵਧਾਈ ਆ। ਵੇਖੋ ਜੀ, ਪੰਜਾਬ ਦਾ ਨਾਂ ਐਡਾ ਵੱਡਾ, ਸਾਡੇ ਅੰਮ੍ਰਿਤਸਰ ਸ਼ਹਿਰ ਦਾ ਨਾਮ ਰੌਸ਼ਨ ਪੂਰੇ ਵਰਲਡ ਦੇ ਵਿੱਚ ਕੀਤਾ ਔਰ ਬੜੀ ਖੁਸ਼ੀ ਔਰ ਮਾਣ ਮਹਿਸੂਸ ਹੋ ਰਿਹਾ। ਪਰਿਵਾਰ ਨੂੰ ਤੇ ਮਾਣ ਮਹਿਸੂਸ ਹੋ ਹੀ ਰਿਹਾ, ਇੱਥੋਂ ਦੇ ਹਰ ਇੱਕ ਲੋਕ, ਜਿੰਨੇ ਪੀਪਲ ਅਭਿਸ਼ੇਕ ਦੇ ਫੈਨ ਨੇ ਔਰ ਜਿੰਨੇ ਵੀ ਪੰਜਾਬੀ ਨੇ ਔਰ ਸਾਰੇ ਮਾਣ ਮਹਿਸੂਸ ਕਰ ਰਹੇ ਵੀ ਸਾਡੇ ਅੰਮ੍ਰਿਤਸਰ ਤੋਂ, ਸਾਡੇ ਪੰਜਾਬ ਤੋਂ ਅਭਿਸ਼ੇਕ ਨੇ T20 number 1 ਆਣ ਕੇ ਉਹਨਾਂ ਨੂੰ ਬਹੁਤ ਜ਼ਿਆਦਾ ਨਾਮ ਰੌਸ਼ਨ ਕੀਤਾ। ਔਰ ਮੈਂ ਸਾਰਿਆਂ ਨੂੰ ਬਹੁਤ ਵਧਾਈ ਦੇਣਾ ਚਾਹੁੰਦਾ ਔਰ ਇਹ ਵੀ ਮੈਸੇਜ ਦੇਣਾ ਚਾਹੁੰਦਾ ਵੀ ਇੱਦਾਂ ਹੀ ਅਭਿਸ਼ੇਕ ਵਾਂਗੂ ਸਾਡੇ ਪੰਜਾਬ ਦੇ ਨੌਜਵਾਨ ਤਰੱਕੀ ਕਰਨ, ਮਿਹਨਤ ਕਰਨ ਤੇ ਖੇਡਾਂ ਦੇ ਵਿੱਚ ਵੱਡਾ ਮਾਣ ਪ੍ਰਾਪਤ ਕਰਨ ਔਰ ਪੰਜਾਬ ਦਾ ਨਾਮ ਰੌਸ਼ਨ ਕਰਨ ਤੇ ਅੰਮ੍ਰਿਤਸਰ ਦਾ ਨਾਮ ਰੌਸ਼ਨ।